ਵੱਡੀ ਖਬਰ ਮੋਗਾ ਤੋਂ, ਜਿੱਥੇ ਕੋਕਰੀ ਕਲਾਂ ਇਲਾਕੇ ਦੇ ਵਿੱਚ ਸਥਿਤ ਇੱਕ ਕੋਲਡ ਸਟੋਰ ਦੇ ਵਿੱਚ ਧਮਾਕਾ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਅਮੋਨੀਆ ਗੈਸ ਲੀਕ ਹੋਈ ਹੈ। ਉੱਥੇ ਸੂਚਨਾ ਮਿਲਣ ਤੇ ਫਾਇਰ ਬ੍ਰਿਗੇਡ ਦੀ ਟੀਮ ਮੌਕੇ ਤੇ ਪਹੁੰਚ ਕੇ ਸਥਿਤੀ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਜਾਣਕਾਰੀ ਮੁਤਾਬਕ ਧਮਾਕੇ ਤੋਂ ਬਾਅਦ ਕੋਲਡ ਸਟੋਰ ਦੇ ਵਿੱਚ ਮੌਜੂਦ 4 ਤੋਂ 5 ਲੋਕਾਂ ਨੇ ਭੱਜ ਕੇ ਆਪਣੀ ਜਾਨ ਬਚਾਈ ਹੈ। ਗਨੀਮਤ ਰਹੀ ਕਿ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਹਾਲਾਂਕਿ ਧਮਾਕੇ ਦੇ ਅਸਲ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ।
ਤਕਰੀਬਨ ਸਾਨੂੰ ਜੀ 5 ਵਜੇ ਸੂਚਨਾ ਮਿਲੀ ਆ ਤੇ ਵੀ ਇੱਥੇ ਜਿਹੜਾ ਕੋਕਰੀ ਤੋਂ ਜਲਾਲਾਬਾਦ ਰੋਡ ਤੇ ਵੀ ਕੋਲਡ ਸਟੋਰ ਆ ਜਿਹੜੀ, ਉਹਦੀ ਗੈਸ ਲੀਕ ਹੋ ਗਈ ਆ ਤੇ ਬਲਾਸਟ ਹੋ ਗਿਆ ਉੱਥੇ। ਤੇ ਅਸੀਂ ਤੁਰੰਤ ਆ ਕੇ ਵੇਖਿਆ ਤੇ ਗੈਸ ਬਹੁਤ ਜ਼ਿਆਦਾ ਲੀਕ ਸੀ ਤੇ ਹੁਣ ਵੀ ਲੀਕ ਆ, ਜਿਹੜੀ ਅਸੀਂ ਪਾਣੀ ਮਾਰ ਕੇ ਉਹਨੂੰ ਕੂਲਿੰਗ ਮੈਥਡ ਦੇ ਨਾਲ ਠਾਂ ਕਰ ਰਹੇ ਹਾਂ, ਜਿਹਦੇ ਨਾਲ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ।
ਕੋਈ ਲੋਕਾਂ ਨੂੰ ਹਦਾਇਤ ਦਿੱਤੀ ਗਈ ਹੈ ਕਿ ਨੇੜੇ ਨਾ ਆਓ?
ਹਾਂਜੀ, ਅਸੀਂ ਆ ਖੁਦ ਹੀ ਇਹ ਉਹਨਾਂ ਨੂੰ ਪਾਸੇ ਕਰ ਰਹੇ ਹਾਂ, ਦੱਸ ਰਹੇ ਹਾਂ ਵੀ ਜੇ ਕੋਈ ਨੇੜੇ ਨਾ ਹੋਵੋ ਵੀ ਇਹ ਗੈਸ ਲੀਕ ਆ, ਕੋਈ ਵੀ ਇਹਦੇ ਨਾਲ ਨੁਕਸਾਨ ਹੋ ਸਕਦਾ, ਅੱਖਾਂ ਦਾ ਨੁਕਸਾਨ ਹੋ ਸਕਦਾ, ਮੌਤ ਹੋ ਸਕਦੀ ਆ, ਦਮ ਘੁੱਟ ਸਕਦਾ ਜੀ ਇਹਦੇ ਨਾਲ। ਤੇ ਉਹ ਤਾਂ ਕਰਕੇ ਉਹਨਾਂ ਨੂੰ ਅਸੀਂ ਦੱਸ ਰਹੇ ਹਾਂ ਵੀ ਇਹ ਨੇੜੇ ਨਾ ਹੋਵੋ ਜੀ।
ਇੱਥੇ
ਜਿੱਤਾ ਜੀ, ਕਿੰਨਾ ਕੁ ਨੁਕਸਾਨ ਹੋਇਆ ਇੱਥੇ?
ਨੁਕਸਾਨ ਤਾਂ ਜੀ ਉਹਨਾਂ ਦੇ ਦੱਸਣ ਮੁਤਾਬਕ 50-60 ਹਜ਼ਾਰ ਜਿਹੜਾ ਗੱਟਾ ਆਲੂਆਂ ਦਾ ਵਿੱਚ ਲੱਗਾ ਹੋਇਆ, ਸਾਰਾ ਜਿਹੜਾ ਕੋਲਡ ਸਟੋਰ ਆ ਉਹ ਡਿੱਗ ਚੁੱਕਾ ਜੀ, ਉਹਦਾ ਕੰਧਾਂ ਪਾੜ ਚੁੱਕੀਆਂ, ਉਹਨਾਂ ਦੀ ਕਰੇਟਾ ਗੱਡੀ ਉਹਨਾਂ ਦੀ ਸੀਗੀ, ਉਹ ਵੀ ਥੱਲੇ ਆ ਗਈ ਆ।
ਇਹ ਬਲਾਸਟ ਹੀ ਹੋਇਆ ਹੈ?
ਉਹਨੇ ਦੱਸਣ ਮੁਤਾਬਕ ਆ ਜੀ, ਉਹ ਕਹਿੰਦੇ ਅਸੀਂ ਖਾਣਾ ਖਾ ਰਹੇ ਸੀਗੇ ਤੇ ਜੀ ਇੱਕਦਮ ਬਲਾਸਟ ਵਾਂਗੂ ਆਵਾਜ਼ ਆਈ ਆ ਤੇ ਨਾਲ ਦੀ ਨਾਲ ਹੀ ਸਾਰਾ ਕੁਝ ਡਿੱਗ ਪਿਆ ਜੀ।
ਇਹ ਸਾਰੀ ਕੰਧ ਉਸੇ ਕਰਕੇ ਡਿੱਗੀ ਹੈ।
ਹਾਂਜੀ, ਉਸੇ ਕਰਕੇ ਡਿੱਗੀ ਆ ਜੀ।
ਸਾਡੇ ਤੋਂ ਜੀ 10 ਕੁ ਕਿੱਲੇ ਦੂਰ ਆ ਥੋੜਾ ਜਿਹਾ ਕੋਲਡ ਸਟੋਰ, ਮਕਾਨ ਸਾਡਾ ਖੇਤਾਂ 'ਚ ਹੀ ਆ ਤੇ ਕੋਲਡ ਸਟੋਰ 'ਚ ਬਲਾਸਟ ਹੋਇਆ ਇੱਕਦਮ, ਧੂੰਆਂ ਰੋਲ ਹੋ ਗਿਆ ਤੇ ਹਫੜੋ ਦਫੜੀ ਭੱਜ ਗਈ। ਵਿੱਚ ਬੰਦੇ ਸੀਗੇ ਦੋ ਤੇ ਉਹ ਨਿਕਲ ਕੇ ਮਸਾਂ ਬਚੇ ਆ। ਇੱਕ ਫੋਰਮੈਨ ਸੀਗਾ, ਇੱਕ ਉਹਦਾ ਨਾਲ ਦਾ ਸੀਗਾ ਕੰਮ ਕਰਨ ਵਾਲਾ।
ਕੀ ਕਾਰਨ ਕੀ ਰਹਾ, ਕੁਝ ਪਤਾ ਲੱਗਾ?
ਕਾਰਨ ਦਾ ਯਾਰ ਕੁਛ ਨਹੀਂ ਪਤਾ ਲੱਗਾ, ਹੋ ਸਕਦਾ ਕੀ ਪਤਾ ਭੁਚਾਲ ਆਇਆ, ਕੀ ਬਣਿਆ, ਕੀ ਕੁਛ ਪਤਾ ਹੀ ਨਹੀਂ ਲੱਗ ਰਿਹਾ ਵੀ ਕੀ ਹੋਇਆ ਵਾ।
ਘਟਨਾ ਕੀ ਇਹ ਪਤਾ ਨਹੀਂ ਲੱਗਾ ਘਟਨਾ ਦਾ, ਇੱਕਦਮ ਹੀ ਬਲਾਸਟ ਹੋ ਗਿਆ। ਅਸੀਂ ਤਾਂ ਮੈਂ ਮੁੰਡਾ ਸੀ ਪਿੱਛੇ, ਬਾਊ ਜੀ ਸੀ ਇੱਧਰ, ਉਹ ਦੂਜਾ ਬੰਦਾ, ਸਭ ਨਿਕਲੇ ਬਾਹਰ। ਮੁਸ਼ਕਲ ਹਨੇਰਾ ਹੋ ਗਿਆ ਜੀ, ਬਿਲਕੁਲ ਅੰਧੇਰਾ।
ਕਿੰਨੇ ਜਣੇ ਸੀ ਅੰਦਰ?
ਅੰਦਰ ਚਾਰ ਪੰਜ ਜਣੇ ਸੀ, ਪੰਜ ਛੇ ਜਣੇ, ਪੰਜ ਜਣੇ, ਆਹ ਮੁੰਡਾ ਵੀ ਸੀ।
ਤੇ ਬਚਾ ਰਿਹਾ ਸਾਰਾ ਬਚਾਅ ਹੋ ਗਿਆ ਸਾਰਾ ਦਾ?
ਹਾਂਜੀ, ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਸਭ ਬਚਾਅ ਹੋ ਗਿਆ। ਵੈਸੇ ਨੁਕਸਾਨ ਬਹੁਤ ਹੋ ਗਿਆ।
ਗੱਡੀ ਇੱਕ ਇਕੱਲੀ ਉਹ ਥੱਲੇ ਆਈ।
ਬਾਊ ਦੇ ਨਹੀਂ ਜੀ, ਬਾਊ ਜੀ, ਇਹ ਨਹੀਂ ਪਤਾ ਲੱਗਿਆ।
ਹੁਆ ਕਿਸ ਤਰ੍ਹਾਂ, ਕੋਈ ਪਤਾ ਲੱਗਾ ਕੋਈ?